ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ ਅੱਜ ਤੁਹਾਡੇ ਵਾਸਤੇ ਲੈ ਕੇ ਆਏ ਆ ਆਪਾਂ ਇੱਕ ਨਵੀਂ ਅਪਡੇਟ, ਠੀਕ ਹੈ ਜੀ। ਇਸ ਅਪਡੇਟ ਦੇ ਵਿੱਚ ਰਾਜੇ ਅੱਜ ਤੁਹਾਨੂੰ, ਕਿਉਂਕਿ ਬਹੁਤ ਸਾਰੇ ਬੱਚਿਆਂ ਦੇ ਪ੍ਰਸ਼ਨ ਹੁੰਦੇ ਆ ਪੰਜਾਬ ਹਰਿਆਣਾ ਹਾਈ ਕੋਰਟ ਦੀ ਭਰਤੀ ਨੂੰ ਲੈ ਕੇ ਕਿ ਸਰ ਜਿਹੜੀ ਪੰਜਾਬ ਹਰਿਆਣਾ ਹਾਈ ਕੋਰਟ ਦੀ ਭਰਤੀ ਹੈ, ਠੀਕ ਹੈ ਜੀ, ਇਹਦਾ ਰਿਜ਼ਲਟ ਕਦੋਂ ਆਊਗਾ? ਕਿਉਂਕਿ ਮੇਰੇ ਕੋਲ ਬਹੁਤ ਸਾਰੇ ਬੱਚਿਆਂ ਦੇ ਡੇਲੀ ਮੈਸੇਜ, ਕਾਲ, ਕਮੈਂਟ ਬਹੁਤ ਜ਼ਿਆਦਾ ਆਉਂਦੇ ਆ, ਠੀਕ ਹੈ, ਜਿਹਦੇ ਵਿੱਚ ਬੱਚਿਆਂ ਦਾ ਮੇਨ ਸਵਾਲ ਇਹੀ ਹੁੰਦਾ ਕਿ ਸਰ ਸਾਨੂੰ ਪਲੀਜ਼ ਇਹ ਦੱਸੋ ਕਿ ਇਹਦਾ ਰਿਜ਼ਲਟ ਕਦੋਂ ਆਊਗਾ। ਤਾਂ ਰਾਜੇ ਤੁਹਾਡੇ ਵਾਸਤੇ ਮੈਂ ਤੁਹਾਨੂੰ ਕਿਹਾ ਸੀ, ਜਦੋਂ ਮੈਂ ਤੁਹਾਡੇ ਕੋਲੇ ਜਮਾਂ ਪੱਕੀ ਅਪਡੇਟ ਲੈ ਕੇ ਆਊਂਗਾ ਨਾ, ਉਦੋਂ ਤੁਹਾਨੂੰ ਸਾਰਾ ਕੁਝ ਮੈਂ ਡਿਟੇਲ ਦੇ ਵਿੱਚ ਦੱਸ ਦੂੰਗਾ, ਠੀਕ ਹੈ। ਸਭ ਤੋਂ ਪਹਿਲਾਂ ਗੱਲ ਤਾਂ ਰਾਜੇ ਇਹ ਹੈਗਾ ਕਿ ਜਿਹੜੀ ਇਹ ਭਰਤੀ ਹੈ ਤੁਹਾਡੀ, ਇਹਦਾ ਪੇਪਰ ਹੋਏ ਨੂੰ ਵੀ ਕਾਫੀ ਸਮਾਂ ਹੋ ਗਿਆ ਤੁਹਾਡਾ, ਲਗਭਗ ਦੋ ਮੰਥ ਦੇ ਕਰੀਬ ਕਰੀਬ ਤੁਹਾਨੂੰ ਇਹਦਾ ਸਮਾਂ ਹੋਣ ਵਾਲਾ ਹੈਗਾ, ਠੀਕ ਹੈ ਜੀ। ਅਤੇ ਬਾਕੀ ਹੋਰ ਵੀ ਪੰਜਾਬ ਦੇ ਵਿੱਚ ਵੀ ਰਾਜੇ ਹੋਰ ਬਹੁਤ ਗਰੁੱਪ ਡੀ ਦੀਆਂ ਜਿਹੜੀਆਂ ਨਿਊ ਵੈਕੈਂਸੀਆਂ ਹੈਗੀਆਂ, ਉਹ ਕਾਫੀ ਮਾਤਰਾ ਦੇ ਵਿੱਚ ਆ ਰਹੀਆਂ ਹੈਗੀਆਂ, ਜਿਹਦੀ ਤੁਹਾਨੂੰ ਮੈਂ ਵੀਡੀਓ ਬਣਾ ਦੂੰਗਾ ਟਾਈਮ ਟੂ ਟਾਈਮ, ਠੀਕ ਹੈ। ਹੁਣ ਰਾਜੇ ਬੱਚਿਆਂ ਦਾ ਜਿਹੜਾ ਮੇਨ ਪ੍ਰਸ਼ਨ ਆ, ਉਸ ਤੋਂ ਪਹਿਲਾਂ ਮੈਂ ਇੱਕ ਡਿਸਕਸ਼ਨ ਕਰ ਲਾਂ, ਇਹ ਕ੍ਰਾਸ ਆਬਜੈਕਸ਼ਨ ਕਿਉਂ ਮੰਗੀ ਗਈ ਸੀਗੀ? ਤੁਹਾਨੂੰ ਪਤਾ ਹੋਣਾ, ਹੁਣ ਥੋੜ੍ਹੇ ਕੁ ਟਾਈਮ ਦੀ ਗੱਲ ਹੈਗੀ, ਸਤਾਰਾਂ ਅਕਤੂਬਰ ਤੋਂ ਲੈ ਕੇ ਵੀਹ ਅਕਤੂਬਰ ਤੱਕ, ਠੀਕ ਹੈ ਜੀ, ਤੁਹਾਡੇ ਤੋਂ ਦੁਬਾਰੇ ਕ੍ਰਾਸ ਆਬਜੈਕਸ਼ਨ ਮੰਗੀ ਗਈ ਸੀ ਇੱਕ ਕਾਫੀ ਬੱਚਿਆਂ ਤੋਂ। ਅਤੇ ਇੱਕ ਥੋੜ੍ਹੇ ਦਿਨ ਪਹਿਲਾਂ ਵੀ ਤੁਹਾਨੂੰ ਮੈਸੇਜ ਆਇਆ ਹੋਊਗਾ, ਜਦੋਂ ਪੰਦਰਾਂ ਕੁ ਦਿਨ ਪਹਿਲਾਂ, ਠੀਕ ਹੈ ਜੀ। ਹੁਣ ਆਪਣਾ ਨਵੰਬਰ ਆ ਗਿਆ, ਸਤੰਬਰ ਤੋਂ ਪੰਦਰਾਂ ਕੁ ਦਿਨ ਪਹਿਲਾਂ ਵੀ ਤੁਹਾਨੂੰ ਇੱਕ ਅਪਡੇਟ ਪੁੱਛੀ ਸੀ ਉਹਨੇ, ਕ੍ਰਾਸ ਆਬਜੈਕਸ਼ਨ। ਉਹ ਕ੍ਰਾਸ ਆਬਜੈਕਸ਼ਨ ਦਾ ਮਤਲਬ ਇਹ ਸੀਗਾ ਕਿ ਜਿਹੜੇ ਬੱਚੇ ਇਹ ਆਪਣੇ ਜਿੰਨੇ ਵੀ ਹੈਗੇ ਆ, ਕਿ ਜੇ ਕਿਸੇ ਬੱਚੇ ਨੂੰ ਹਜੇ ਵੀ ਕਿਸੇ ਪ੍ਰਸ਼ਨ ਦੇ ਵਿੱਚ ਕੋਈ ਪ੍ਰੋਬਲਮ ਹੈਗਾ, ਤੁਸੀਂ ਇੱਕ ਵਾਰੀ ਫੇਰ ਸਾਨੂੰ ਆਬਜੈਕਸ਼ਨ ਦੇ ਸਕਦੇ ਹੋ। ਤਾਂ ਇਹਦਾ ਕਾਰਨ ਇਹ ਹੈ ਰਾਜੇ ਕਿ ਤੁਹਾਡਾ ਇਸ ਮੰਥ ਦੇ ਵਿੱਚ ਵਿੱਚ ਨਵੰਬਰ ਦੇ ਵਿੱਚ ਵਿੱਚ ਤੁਹਾਡਾ ਜਿਹੜਾ ਰਿਜ਼ਲਟ ਹੈਗਾ ਉਹ ਆਊਟ ਕਰ ਦਿੱਤਾ ਜਾਊਗਾ, ਠੀਕ ਹੈ ਜੀ। ਤੁਹਾਡਾ ਰਿਜ਼ਲਟ ਆ ਜਿਹੜਾ ਉਹ ਨਵੰਬਰ ਦੇ ਵਿੱਚ ਆਊਟ ਕਰ ਦਿੱਤਾ ਜਾਊਗਾ, ਓਕੇ। ਇਸ ਤੋਂ ਬਾਅਦ ਅਗਲਾ ਸਟੈਪ ਤੁਹਾਡਾ ਕੀ ਹੋਊਗਾ? ਜਦੋਂ ਰਾਜੇ ਤੁਹਾਡਾ ਰਿਜ਼ਲਟ ਆਊਟ ਕਰਤਾ ਇਹਨਾਂ ਨੇ, ਠੀਕ ਹੈ, ਨਤੀਜਾ ਆਊਟ ਕਰਨ ਤੋਂ ਬਾਅਦ ਤੁਹਾਡਾ ਅਗਲਾ ਸਟੈਪ ਜਿਹੜਾ ਹੋਊਗਾ ਉਹ ਹੋਊਗਾ ਫਿਜ਼ੀਕਲ ਟਰਾਇਲ। ਉਸ ਤੋਂ ਬਾਅਦ ਤੁਹਾਡੇ ਲਏ ਜਾਣਗੇ ਭਾਈ ਸਾਹਿਬ ਫਿਜ਼ੀਕਲ ਟਰਾਇਲ। ਫਿਜ਼ੀਕਲ ਟਰਾਇਲ ਦੇ ਵਿੱਚ ਤੁਹਾਡੇ ਜਿਹੜੇ ਟਰਾਇਲ ਆ, ਤੁਹਾਨੂੰ ਦੱਸਿਆ ਹੋਇਆ ਕਿ ਤੁਹਾਡੀ ਫਿਜ਼ੀਕਲ ਐਕਟੀਵਿਟੀਆਂ ਕਰਵਾਉਣਗੇ। ਇਸ ਤੋਂ ਬਾਅਦ ਮੈਰਿਟ ਇਹਦੀ ਕਿੱਥੋਂ ਤੱਕ ਜਾਊਗੀ? ਤਾਂ ਮੈਰਿਟ ਬਾਰੇ ਰਾਜੇ ਕੁਛ ਦੱਸ ਨਹੀਂ ਸਕਦੇ, ਕਿਉਂਕਿ ਨੋਰਮਲਾਈਜੇਸ਼ਨ, ਹੁਣ ਜਿਹੜਾ ਤੁਹਾਡਾ ਰਿਜ਼ਲਟ ਆਉਣਾ ਨਾ, ਉਹ ਨੋਰਮਲਾਈਜੇਸ਼ਨ ਹੋ ਕੇ ਆਊਗਾ ਸਿੱਧਾ, ਕਿਉਂਕਿ ਬਹੁਤ ਸ਼ਿਫਟਾਂ ਇਹੋ ਜਿਹੀਆਂ ਸੀ ਜਿਹਦੇ ਵਿੱਚ ਪੇਪਰ ਸੌਖਾ ਸੀ ਤੇ ਬਹੁਤ ਸ਼ਿਫਟਾਂ ਇਹੋ ਜਿਹੀਆਂ ਸੀਗੀਆਂ ਜਿਹਦੇ ਵਿੱਚ ਜਿਹੜਾ ਬੱਚਾ ਪਿਛਲੇ ਕਈ ਪੇਪਰ ਵੀ ਕਲੀਅਰ ਸੀ ਨਾ ਜਿਹੜੇ ਬੱਚੇ ਦੇ, ਤਾਂ ਉਹਦੇ ਵੀ ਰਾਜੇ ਮਸਾਂ ਉਹਦੇ ਵਿੱਚੋਂ ਪਚਵੰਜਾ ਤੋਂ ਲੈ ਕੇ ਪੈਂਹਠ ਦੇ ਵਿੱਚ ਵਿੱਚ ਨੰਬਰ ਬਣ ਰਹੇ ਹੈਗੇ, ਠੀਕ ਹੈ। ਤਾਂ ਹੁਣ ਜਿਹੜੀ ਮੇਨ ਗੱਲ ਹੈ ਉਹ ਹੈਗੀ ਨਤੀਜੇ ਨੂੰ ਲੈ ਕੇ। ਤਾਂ ਭਾਈ ਸਾਹਿਬ ਜਿਹੜਾ ਇਹਦਾ ਨਤੀਜਾ ਗਾ ਉਹ ਤੁਹਾਡਾ ਨਵੰਬਰ ਮਹੀਨੇ ਦੇ ਵਿੱਚ ਇਹਦਾ ਕੱਢ ਦਿੱਤਾ ਜਾਊਗਾ, ਠੀਕ ਹੈ ਜੀ। ਇਸੇ ਮੰਥ ਦੇ ਵਿੱਚ ਇਹਦਾ ਨਤੀਜਾ ਜਿਹੜਾ ਤੁਹਾਨੂੰ ਆ ਜਾਊਗਾ। ਅਤੇ ਜਿਹੜੇ ਬੱਚਿਆਂ ਦੇ ਰਾਜੇ ਨੰਬਰ ਸੱਤਰ ਪਲੱਸ ਤੋਂ ਸੱਤਰ ਪਲੱਸ ਹੈਗੇ, ਠੀਕ ਹੈ ਜੀ, ਉਹ ਬੱਚੇ ਹੁਣ ਤੋਂ ਹੀ ਆਪਦੀ ਤਿਆਰੀ ਸ਼ੁਰੂ ਕਰ ਲੈਣ, ਠੀਕ ਹੈ ਜੀ, ਹੁਣ ਤੋਂ ਹੀ ਆਪਣੀ ਤਿਆਰੀ ਤੁਸੀਂ ਸ਼ੁਰੂ ਕਰ ਲਓ। ਓਕੇ, ਬਾਕੀ ਰਾਜੇ ਜੇ ਕੋਈ ਕੈਂਡੀਡੇਟ ਜਿਹੜੀਆਂ ਪੰਜਾਬ ਦੇ ਵਿੱਚ ਨਵੀਆਂ ਭਰਤੀਆਂ ਆ ਰਹੀਆਂ ਹੈਗੀਆਂ, ਠੀਕ ਹੈ ਜੀ, ਉਹਨਾਂ ਦੀ ਤਿਆਰੀ ਕਰਨਾ ਚਾਹੁੰਦਾ ਗਾ, ਤਾਂ ਉਹਦੇ ਵਾਸਤੇ ਤਾਂ ਆਪਣਾ ਬਹੁਤ ਵਧੀਆ ਜਿਹੜਾ ਆਫਰ ਹੈਗਾ ਉਹ ਚੱਲ ਰਿਹਾ ਹੈਗਾ, ਉਹ ਤੁਹਾਨੂੰ ਮੈਂ ਦਿਖਾ ਦਿੰਦਾ ਗਾ। ਠੀਕ ਹੈ ਜੀ, ਆਹ ਤੁਸੀਂ ਦੇਖ ਸਕਦੇ ਹੋ, ਜਿਹਦੇ ਵਿੱਚ ਆਪਾਂ ਸਿਰਫ ਰਾਜੇ ਸਾਲ ਦੇ ਵਿੱਚ ਸਿਰਫ ਤਿੰਨ ਕੁ ਬੈਚ ਚਲਾਉਣੇ ਹੁੰਦੇ ਆ। ਇੱਕ ਤੁਹਾਡੇ ਕੋਲੇ ਬੈਚ ਚੱਲ ਰਿਹਾ ਰਾਜੇ ਪੰਜਾਬ ਪੁਲਿਸ ਦਾ ਦੋ ਹਜ਼ਾਰ ਪੱਚੀ ਅਤੇ ਦੋ ਹਜ਼ਾਰ ਛੱਬੀ ਦਾ, ਠੀਕ ਹੈ ਜੀ, ਪੰਜਾਬ ਪੁਲਿਸ ਦਾ। ਇਸ ਤੋਂ ਬਾਅਦ ਤੁਹਾਡਾ ਰਾਜੇ ਇੱਕ ਬੈਚ ਚੱਲ ਰਿਹਾ ਆਪਣੇ ਕੋਲੇ ਪਟਵਾਰੀ ਦਾ, ਇੱਕ ਬੈਚ ਚੱਲ ਰਿਹਾ ਆਲ ਪੰਜਾਬ ਐਗਜ਼ਾਮ, ਜਿਹਦੇ 'ਚ ਪੰਜਾਬ ਦੇ ਸਾਰੇ ਪੇਪਰਾਂ ਦੀ ਤਿਆਰੀ ਹੋ ਜੂਗੀ। ਲਗਭਗ ਸਾਰੇ ਇਹਦੇ ਵਿੱਚ ਸਿਲੇਬਸ ਆ ਸੇਮ ਹੈ ਰਾਜੇ। ਜਿਹੜੇ ਬੱਚੇ ਨੇ ਕਲਰਕ ਦੀ ਤਿਆਰੀ ਕਰਨੀ ਹੈ, ਤੁਸੀਂ ਆਹ ਬੈਚ ਲੈ ਸਕਦੇ ਹੋ। ਜਿਹੜੇ ਬੱਚੇ ਨੇ ਬੀਡੀਓ ਦੀ ਤਿਆਰੀ ਕਰਨੀ ਹੈ, ਤੁਸੀਂ ਆਹ ਬੈਚ ਵੀ ਲੈ ਸਕਦੇ ਹੋ। ਜਿਹੜੇ ਬੱਚੇ ਨੇ ਆਲਰੇਡੀ ਪਹਿਲਾਂ ਬੀਡੀਓ ਦਾ ਬੈਚ ਲਿੱਤਾ ਹੋਇਆ ਹੈਗਾ, ਤੁਹਾਨੂੰ ਉਹਦੇ ਵਿੱਚ ਕੰਟੈਂਟ ਅਪਡੇਟ ਹੁੰਦਾ ਰਹੂਗਾ। ਠੀਕ ਹੈ ਜੀ, ਤੇ ਬੈਚ ਦੀ ਫਿਰ ਜੀ ਫੀਸ ਤੁਹਾਨੂੰ ਦੱਸ ਦਿੰਦਾ ਗਾ, ਬਾਰਾਂ ਸੌ ਰੁਪਇਆ ਫੀਸ ਹੈ ਇਹਦੀ। ਉਹ ਜਿਹੜੀ ਫੀਸ ਹੈ ਰਾਜੇ, ਉਹ ਇੱਕ ਈਅਰ ਦੀ ਫੀਸ ਹੈ ਤੁਹਾਡੀ, ਇੱਕ ਸਾਲ ਦੀ ਫੀਸ ਹੈ, ਜਿਹਦੇ ਵਿੱਚ ਤੁਹਾਨੂੰ ਪੀ ਡੀ ਐਫ ਦਿੱਤੇ ਜਾਣਗੇ, ਸਾਰੀਆਂ ਕਲਾਸਾਂ ਦੇ ਵੀਡੀਓ ਲੈਕਚਰ ਨਾਲ ਹੋਣਗੇ ਜੀ। ਠੀਕ ਹੈ, ਮਤਲਬ ਕਿਸੇ ਵੀ ਬੱਚੇ ਨੂੰ ਕੋਈ ਵੀ ਸਮੱਸਿਆ ਨਹੀਂ ਆਊਗੀ। ਤੇ ਬਾਕੀ ਰਾਜੇ ਕੰਟੈਂਟ ਹੈ ਜਿਹੜਾ ਸਮੇਂ to time to time update ਕੀਤਾ ਜਾਂਦਾ ਹੈਗਾ। ਠੀਕ ਹੈ ਜੀ, ਆਲ ਸਬਜੈਕਟ ਰਾਜੇ ਇਹਦੇ ਵਿੱਚ ਤੁਹਾਨੂੰ ਮਿਲਣਗੇ। ਠੀਕ ਹੈ ਜੀ, ਆਲ ਸਬਜੈਕਟ ਤੁਹਾਨੂੰ ਇਹਦੇ ਵਿੱਚ ਮਿਲਣਗੇ। ਤੇ ਉਹਦੇ ਬਾਅਦ ਤੁਸੀਂ ਐਪ ਡਾਊਨਲੋਡ ਕਰ ਲਿਓ ਦੀਪ ਭੁੱਲਰ ਐਜੂਕੇਸ਼ਨ ਵਾਲਾ ਪਲੇ ਸਟੋਰ ਤੋਂ। ਜਿੰਨਾ ਬੱਚਿਆਂ ਕੋਲੇ ਆਈਫੋਨ ਆ ਰਾਜੇ, ਉਹਨਾਂ ਨੇ ਐਪ ਡਾਊਨਲੋਡ ਕਰਨੀ ਹੈ ਕਲਾਸ ਪਲੱਸ। ਕਲਾਸ ਪਲੱਸ ਵਾਲਾ ਇੱਕ ਕੋਡ ਜ਼ਰੂਰ ਫਿਲ ਕਰਨਾ ਰਾਜੇ, ਤੁਹਾਡਾ ਓ ਆਰ ਜੀ ਕੋਡ ਆ ਉਹ ਉਹ ਹੈਗਾ ਜੀ double X R A M. ਠੀਕ ਹੈ ਜੀ, ਬਾਕੀ ਜੇ ਕਿਸੇ ਬੱਚੇ ਨੂੰ ਕੋਈ ਇਨਕੁਆਇਰੀ ਹੈ ਤਾਂ ਤੁਸੀਂ ਆਹ ਨੰਬਰ 'ਤੇ ਮੈਨੂੰ ਕਾਲ ਕਰ ਸਕਦੇ ਹੋ ਜਦੋਂ ਮਰਜ਼ੀ। ਠੀਕ ਹੈ ਜੀ, ਚੌਵੀ ਘੰਟੇ ਦੇ ਵਿੱਚ ਜਦੋਂ ਮਰਜ਼ੀ ਕਾਲ ਕਰੋ, ਅਸੀਂ ਹਰੇਕ ਬੱਚੇ ਦਾ ਜਿਹੜਾ ਫੋਨ ਆ ਉਹ ਅਟੈਂਡ ਕਰਦੇ ਹਾਂ। ਠੀਕ ਹੈ ਜੀ, ਧੰਨਵਾਦ ਮੇਰੇ ਦੋਸਤੋ, ਜਿਉਂਦੇ ਵੱਸਦੇ ਰਹੋ। ਆਫਰ ਤੁਹਾਡਾ ਲਿਮਟਿਡ ਸਮੇਂ ਤੱਕ ਹੈ ਰਾਜੇ। ਠੀਕ ਹੈ ਜੀ, ਧੰਨਵਾਦ।